ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਕੀ ਪਤੀ ਸਸੀਗਰ ਵੀਰ ਜੀ ਹੋਰ ਪਰਵਹਤ ਸਭ ਠੀਕ ਠਾਕ ਮੈਂ ਤੁਹਾਨੂੰ ਕਾਲ ਕਰਦੀ ਸੀ ਪਰ ਹੁਣ ਤਰ ਲਈ ਹੁਣ ਤੁਸੀਂ ਨਹੀਂ ਮੇਰਾ ਫੋਨ ਅਟੈਂਡ ਕੀਤਾ No problem ਅੱਗੇ ਵੀ ਇੱਕ ਦਿਨ ਕੀਤਾ ਸੀਗਾ ਮੈਂ ਖੁਦ ਤੁਹਾਡੇ ਨਾਲ ਗੱਲ ਕਰਕੇ ਦੱਸਣਾ ਚਾਹੁੰਦੀ ਸੀਗੀ ਪਰ ਸ਼ਾਇਦ ਤੁਹਾਡੀ ਕੋ ਟਾਈਮ ਨਹੀਂ ਹੋਗਾ ਕੋਈ ਗੱਲ ਨਹੀਂ ਵੀਰ ਜੀ ਮੈਂ ਵੀ ਐਦਾ ਹੀ ਨਾਮ ਚੱਪਿਆ ਗੁਰੂ ਰਾਮਦਾਸ ਜੀ ਦਾ ਸਵਾਸ ਸਵਾਸ ਗੁਰੂ ਰਾਮਦਾਸ ਮੇਰੇ ਬੱਚੇ ਵੀ ਮੇਰੇ ਨਾਲ ਹੀ ਤੇ ਜਪ ਕਰਦੇ ਸਨ ਪਾਠ ਮੈਂ ਤੋਂ एवरीडे ਕਰਦੀ ਆ ਕਦੇ ਵੀ ਨਾਗਾ ਨਹੀਂ ਪਾਇਆ ਕਦੇ ਵੀ ਨਹੀਂ ਸਭ ਕੁਝ ਭੁੱਲ ਜਾਨੀ ਆ ਪਰ ਮੈਂ ਪਾਠ ਕਰਨਾ ਕਦੇ ਨਹੀਂ ਭੁੱਲੀ ਮੇਰਾ ਵੀ ਲਰਨਿੰਗ ਦਾ ਡਰਾਈਵਿੰਗ ਟੈਸਟ ਸੀਗਾ ਸੌਰੀ ਲਰਨਿੰਗ ਦਾ ਨਹੀਂ ਡਰਾਈਵਿੰਗ ਟੈਸਟ ਸੀਗਾ ਮੈਂ ਦੋ ਵਾਰ ਫੇਲ ਹੋ ਗਈ ਸੀ ਤੇ ਮੇਰੇ ਬੱਚਿਆਂ ਲਈ ਬਹੁਤ ਹਾਰਡ ਸੀ ਕਿਉਂਕਿ ਬੱਚਿਆਂ ਨੂੰ ਭੋਗ ਕਰਕੇ ਜਾਣਾ ਪੈਂਦਾ ਸੀ ਸਕੂਲ ਤੇ ਮੈਂ ਇੱਕ ਮੰਥ ਜਿੱਦਨ ਦਾ ਮੇਰੀ ਅਪਾਇੰਟਮੈਂਟ ਬਣੀ ਮੈਂ ਉਦੋਂ ਤੋਂ ਹੀ ਜਪਦੀ ਤਾਂ ਮੈਂ ਪਹਿਲਾਂ ਵੀ ਸੀ ਪਰ ਉਦੋਂ ਮੈਂ ਮਨ ਦੇ ਵਿੱਚ ਮੈਂ ਧਾਰ ਲਿਆ ਕਿ ਮਹਾਰਾਜ ਨਹੀਂ ਹੁਣ ਮੇਰੀ ਸੁਣਨੀ ਆ ਮੈਂ ਜਦੋਂ ਵੀ ਮੈਂ ਫ੍ਰੀ ਹੁੰਦੀ ਸੀਗੀ ਇਹਨਾਂ ਬਸ ਮੈਂ ਬੈਜਣਾ ਜਾਂ ਲੰਮੀ ਕੱਢਣਾ ਜਿੱਦਾਂ ਵੀ ਹੋਣਾ ਮੈਂ ਤੇ ਮੈਂ ਜਪ ਕਰਨ ਲੱਗ ਜਾਣਾ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਨੂੰ ਲਾਇਸੈਂਸ ਮਿਲ ਗਿਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਹੈਗੇ ਨੀ ਤਾਂ-ਤਾਂ ਗੁਰੂ ਰਾਮਦਾਸ ਜੀ ਹੈਗੇ ਨੀ ਯਕੀਨ ਕਰਕੇ ਭਾਈ ਵੀਰ ਜੀ ਚੱਲਣਾ ਚਾਹੀਦਾ ਸਭ ਕੁਝ ਮਿਲਦਾ ਸਭ ਕੁਝ ਮੈਨੂੰ ਬਹੁਤ ਖੁਸ਼ੀ ਸੀ ਕਿ ਮੈਂ ਤੁਹਾਡੇ ਨਾਲ ਖੁਦ ਗੱਲ ਕਰਨਾ ਮੰਗਦੀ ਸੀ ਮੈਂ ਤੁਹਾਨੂੰ ਕਾਲ ਕਰਦੀ ਸੀ ਹੁਣ ਵੀ ਟਾਈਮ ਨਹੀਂ ਸੀਗਾ ਤੁਹਾਡਾ ਤਾਂ ਅਰਲੀ ਮਾਰਨਿੰਗ ਹੋਣਾ ਅਜੇ ਤਾਂ ਤੁਸੀਂ ਮੇਰੇ ਨਾਲ ਦਾ ਸਲੀਪਿੰਗ ਤੇ ਹੋਣੀ ਆ ਪਰ ਫੇਰ ਵੀ ਮੈਂ ਕਾਲ ਕੀਤੀ ਸੌਰੀ ਮੈਨੂੰ ਮੈਂ ਵੀਰ ਜੀ ਨੂੰ ਦੱਸਿਆ ਮੈਨੂੰ ਬਹੁਤ ਖੁਸ਼ੀ ਸੀ ਕਿ ਮੈਂ ਖੁਦ ਦੱਸਣਾ ਮੰਗਦੀ ਸੀ ਕੀ ਮੈਂ ਕਾਲ ਕਰਕੇ ਦੱਸਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ